ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Randhawa Dairy Farming Basrai ਦੇ ਉੱਤੇ। ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹੋਏ ਆ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਕਿਸਾਨ ਵੀਰੋ, ਆਪਣੀ ਅੱਜ ਦੀ ਵੀਡੀਓ ਦਾ ਮੇਨ ਮੋਟਿਵ ਇਹ ਹੋਊਗਾ ਵੀ ਆਪਾਂ ਡਰਾਈ ਗਾਵਾਂ ਦੀ ਮੈਨੇਜਮੈਂਟ ਕਿਵੇਂ ਕਰੀਏ। ਕਿਸਾਨ ਵੀਰੋ, ਜਿਹੜੀ ਆਪਣੀ ਸਭ ਤੋਂ ਮੇਨ ਗੱਲ ਵਾ ਡਰਾਈ ਗਾਵਾਂ ਦੇ ਬਾਰੇ, ਉਹ ਇਹ ਆ ਵੀ ਆਪਾਂ ਜਿਹੜੀਆਂ ਡਰਾਈ ਗਾਵਾਂ ਵਾ, ਉਹ ਦੁੱਧ ਦੇਣ ਵਾਲੀਆਂ ਗਾਵਾਂ ਤੋਂ ਬਿਲਕੁਲ ਵੱਖਰੀਆਂ ਰੱਖਣੀਆਂ, ਸੈਪਰੇਟ ਕਰਕੇ। ਕਿਸਾਨ ਵੀਰੋ, ਦੂਸਰੀ ਗੱਲ ਇਹ ਆ ਵੀ ਆਪਾਂ ਨੇ ਜਿਹੜੀਆਂ ਡਰਾਈ ਗਾਵਾਂ ਵਾ, ਉਹਨਾਂ ਦੀ ਦੇਖਭਾਲ ਦੁੱਧ ਦੇਣ ਵਾਲੀਆਂ ਗਾਈਆਂ ਤੋਂ ਵੀ ਜ਼ਿਆਦਾ ਕਰਨੀ ਆ। ਕਿਸਾਨ ਵੀਰੋ, ਜਿਹੜੀਆਂ ਡਰਾਈ ਗਾਵਾਂ ਵਾ, ਇਹਨਾਂ ਦੀਆਂ ਖੁਰਲੀਆਂ ਦੇ ਵਿੱਚ ਹਮੇਸ਼ਾ ਪੱਠੇ ਹੋਣੇ ਚਾਹੀਦੇ ਆ, ਕਿਉਂਕਿ ਡਰਾਈ ਗਾਵਾਂ ਹਮੇਸ਼ਾ ਪੱਠੇ ਜਿਹੜੀਆਂ ਹੌਲੀ ਹੌਲੀ ਕਰਕੇ ਖਾਂਦੀਆਂ ਵਾ, ਥੋੜ੍ਹੇ ਥੋੜ੍ਹੇ ਟਾਈਮ ਬਾਅਦ। ਕਿਸਾਨ ਵੀਰੋ, ਜਿਹੜੀਆਂ ਇਹ ਡਰਾਈ ਗਾਵਾਂ ਵਾ, ਇਹ ਹੀਟ ਸਟ੍ਰੈਸ ਦੇ ਵਿੱਚ ਵੀ ਨਹੀਂ ਰਹਿਣੀਆਂ ਚਾਹੀਦੀਆਂ। ਜੇ ਹੀਟ ਸਟ੍ਰੈਸ ਦੇ ਵਿੱਚ ਰਹਿਣਗੀਆਂ ਤੇ ਇਹਦਾ ਹੀਟ ਸਟ੍ਰੈਸ ਦਾ ਜਿਹੜਾ ਅਸਰ ਵਾ, ਉਹ ਆਉਣ ਵਾਲੇ ਬੱਚੇ ਤੇ ਪਊਗਾ ਅਸਰ। ਕਿਸਾਨ ਵੀਰੋ, ਜਿਹੜੀਆਂ ਡਰਾਈ ਗਾਵਾਂ ਵਾ, ਇਹਨਾਂ ਦੇ ਜਦੋਂ ਵੀ ਪੱਖੇ ਬੰਦ ਕਰਨੇ ਆ ਤਾਂ ਉਸੇ ਵੇਲੇ ਨਾਲ ਦੀ ਨਾਲ ਹੀ ਇਹਨਾਂ ਦੇ ਜਿਹੜੇ ਸਪ੍ਰਿੰਕਲਰ ਆ, ਉਹ ਚਲਾ ਦੇਣੇ ਆ, ਜਾਂ ਜਦੋਂ ਵੀ ਸਪ੍ਰਿੰਕਲਰ ਬੰਦ ਕਰਨੇ ਆ ਤੇ ਪੱਖੇ ਉਸੇ ਵੇਲੇ ਚਲਾ ਦੇਣੇ ਆ। ਕਿਸਾਨ ਵੀਰੋ, ਜਿਹੜੀਆਂ ਇਹ ਡਰਾਈ ਗਾਵਾਂ ਵਾ, ਇਹਨਾਂ ਦੇ ਨਾਲ ਉਹੋ ਹੀ ਗਾਵਾਂ ਪਾਉਣੀਆਂ ਵਾ ਜਿਹੜੀਆਂ ਇਹਨਾਂ ਦੇ ਨਾਲ ਸੂਣੀਆਂ ਵਾ। ਕਈ ਬਹੁਤੇ ਵੀਰ ਐਵੇਂ ਕਰਦੇ ਆ, ਕਈ ਗਾਵਾਂ ਦੇ 15 ਦਿਨ ਰਹਿ ਗਏ ਸੂਣ 'ਚ, ਕਈਆਂ ਦੇ ਮਹੀਨਾ, ਉਹ ਸਾਰੀਆਂ ਇੱਕੋ ਜਗ੍ਹਾ ਤੇ ਹੀ, ਇੱਕੋ ਪੈਨ ਦੇ ਵਿੱਚ ਹੀ ਹੁੰਦੀਆਂ ਵਾ। ਉਹ ਐਵੇਂ ਨਹੀਂ ਕਰਨਾ। ਕਿਸਾਨ ਵੀਰੋ, ਜਿਹੜੀਆਂ ਇਹ ਡਰਾਈ ਗਾਵਾਂ ਵਾ, ਜਦੋਂ ਇਹਨਾਂ ਨੇ ਖੁਰਲੀ ਤੇ ਪੱਠੇ ਖਾਣੇ ਆ, ਇਹਨਾਂ ਨੂੰ ਖੁਰਲੀ ਤੇ ਖੜ੍ਹ ਕੇ ਪੱਠੇ ਖਾਣ ਵਾਸਤੇ ਕਮ ਸੇ ਕਮ ਵੀ ਤੇ 3 ਫੁੱਟ ਜਗ੍ਹਾ ਚਾਹੀਦੀ ਆ, ਤਾਂ ਕਿ ਇਹ ਜਿਹੜੀਆਂ ਡਰਾਈ ਗਾਵਾਂ ਵਾ, ਇਹ ਕੰਫਰਟੇਬਲ ਹੋ ਕੇ ਤੇ ਪੱਠੇ ਖਾਣ। ਕਿਸਾਨ ਵੀਰੋ, ਜਿਹੜੀਆਂ ਇਹ ਡਰਾਈ ਗਾਵਾਂ ਵਾ, ਇਹਨਾਂ ਨੂੰ ਜਦੋਂ ਵੀ ਟਰਾਂਜੀਸ਼ਨ ਫੀਡ ਸ਼ੁਰੂ ਕਰਨੀ ਆ, ਇਹਨਾਂ ਨੂੰ 20 ਦਿਨ ਪਹਿਲੋਂ ਸਟਾਰਟ ਕਰਨੀ ਆ, ਸੂਣ ਤੋਂ 20 ਦਿਨ ਪਹਿਲੋਂ। ਇਹ ਸੀ ਕਿਸਾਨ ਵੀਰੋ ਆਪਣੀ ਅੱਜ ਦੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ। ਕਿਸਾਨ ਵੀਰੋ, ਜਿਹੜੀ ਆਪਣੇ ਚੈਨਲ ਤੇ ਵੱਡੀ ਵੀਡੀਓ ਆਇਆ ਕਰੂਗੀ, ਉਹ ਐਤਵਾਰ ਤੋਂ ਐਤਵਾਰ ਨੂੰ ਹੀ ਆਇਆ ਕਰੂਗੀ, ਪੂਰੇ ਇੱਕ ਹਫ਼ਤੇ ਬਾਅਦ ਹੀ ਆਇਆ ਕਰੂਗੀ।